ਚੰਗੇ ਭਵਿੱਖ ਦੀ ਕਾਮਨਾ ਲਈ ਰੋਜ਼ੀ ਰੋਟੀ ਕਮਾਉਣ ਤੇ ਪੜ੍ਹਨ ਲਈ ਕੈਨੇਡਾ ਦੇ ਵਿਨੀਪੈਗ ਸ਼ਹਿਰ ਵਿੱਚ ਗਏ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ 'ਚ ਮੌਤ ਹੋ ਗਈ। ਜਾਣਕਾਰੀ ਮੁਤਾਬਕ ਇਸ ਨੌਜਵਾਨ ਦੀ ਲਾਸ਼ ਝੀਲ ਦੇ ਵਿੱਚੋਂ ਮਿਲੀ ਹੈ। ਖਬਰ ਮਿਲਦਿਆਂ ਹੀ ਪਰਿਵਾਰ ਵਿੱਚ ਸੋਗ ਦੀ ਲਹਿਰ ਹੈ ਤੇ ਪਰਿਵਾਰ ਨੇ ਬਰੀਕੀ ਨਾਲ ਜਾਂਚ ਕਰਵਾਉਣ ਦੀ ਮੰਗ ਕੀਤੀ ਹੈ। ਨੌਜਵਾਨ ਦੀ ਪਛਾਣ ਦਵਿੰਦਰ ਸਿੰਘ ਦੇ ਵਜੋਂ ਹੋਈ ਹੈ ਤੇ ਇਹ ਪੀਰ ਬਖਸ਼ ਦਾ ਰਹਿਣ ਵਾਲਾ ਸੀ। ਪੜ੍ਹਾਈ ਦੇ ਨਾਲ-ਨਾਲ ਕੰਮ ਲਈ ਕੈਨੇਡਾ 'ਚ 8 ਸਾਲ ਪਹਿਲਾਂ ਗਿਆ ਸੀ ਤੇ ਉੱਥੇ ਮ੍ਰਿਤਕ ਦੇ ਪਿਤਾ ਦੀ ਕਰੀਬ 20 ਸਾਲ ਪਹਿਲਾਂ ਮੌਤ ਹੋ ਚੁੱਕੀ ਹੈ। ਕਿਉਂਕਿ ਘਰ ਦਾ ਗੁਜ਼ਾਰਾ ਨੌਜਵਾਨ ਦੇ ਸਿਰ ਤੇ ਚੱਲਦਾ ਸੀ, ਇਸ ਲਈ ਮਾਤਾ ਗੁਰਮੀਤ ਕੌਰ ਤੇ ਘਰ ਵਿੱਚ ਦਾਦੀ ਰਹਿੰਦੇ ਸਨ। ਬਹਰਹਾਲ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਮੇਰਾ ਬੇਟਾ ਹੈ ਦਵਿੰਦਰ ਸਿੰਘ, ਉੱਥੇ ਰਹਿੰਦਾ ਸੀ ਕੈਨੇਡਾ 'ਚ। ਪਹਿਲਾਂ ਵਿਨੀਪੈਗ ਪੜ੍ਹਿਆ, ਫਿਰ ਪੀਆਰ ਲਾਉਣ ਇੱਥੇ ਵਿਨੀਪੈਗ ਆਇਆ ਵਾ, ਉੱਥੇ ਸ਼ਹਿਰ 'ਚ ਰਹਿੰਦਾ ਸੀ। ਮੈਨੂੰ ਕੋਈ ਪਤਾ ਨਹੀਂ, ਹੱਸਦਾ ਖੇਡਦਾ ਤੇ ਘਰੋਂ ਗਿਆ ਛੁੱਟੀ ਕੱਟ ਕੇ। 7-8 ਸਾਲ ਹੋ ਗਏ ਉੱਥੇ ਰਹਿੰਦੇ ਨੂੰ। ਮੈਨੂੰ ਕੀ ਪਤਾ ਸੀ ਕਿੰਨੇ ਮਾਰਤਾ ਉਹਨੂੰ, ਕੰਮ ਤੇ ਪਹੁੰਚਿਆ ਨਹੀਂ ਰੱਬਾ। ਉਹਨਾਂ ਦਾ ਮੰਗਲਵਾਰ ਸੀ, ਮੇਰਾ ਬੁੱਧਵਾਰ ਸੀ। ਉਹਨਾਂ ਦਾ 9:30 ਸੀ, ਮੇਰਾ 12-1 ਵਜੇ ਸੀ। ਰੱਬਾ, ਮੈਂ ਕੀ ਬੜੀ ਸੋਹਣੀ ਗੱਲ ਹੋਈ, ਬੜਾ ਸੋਹਣਾ ਹੱਸਿਆ ਖੇਡਿਆ ਮੇਰੇ ਨਾਲ। ਮੈਂ ਹੀ ਉਹਨੂੰ ਪੁੱਛਿਆ, ਮੈਂ ਕਿਹਾ ਕੀ ਕਰਦਾ? ਕਹਿੰਦਾ ਮੈਂ ਸੁੱਤਾ ਪਿਆ ਉੱਠਿਆ, ਕੰਮ ਤੇ ਜਾਣਾ। ਮੈਂ ਕਿਹਾ ਚੱਲ ਤੂੰ ਫਿਰ ਬੁਰਸ਼ ਪਰਚ ਕਰ ਤੇ ਕੰਮ ਤੇ ਚੱਲ ਜਾ। ਮੈਂ ਕਿਹਾ ਰਾਤੀ ਤੂੰ ਭੁੱਖਾ ਤੇ ਨਹੀਂ ਸੌਂ ਗਿਆ? ਕਹਿੰਦਾ ਨਹੀਂ। ਮੈਂ ਕਿਹਾ ਕੀ ਬਣਾਇਆ? ਕਹਿੰਦਾ ਦਾਲ। ਮੈਂ ਕਿਹਾ ਦਾਲ ਬਣਾਈ ਦਿਖਾ। ਕਹਿੰਦਾ ਦਿਖਾਵਾਂ ਤੈਨੂੰ ਮੈਂ। ਇੰਨੇ ਕੁ ਦਿਨ ਕੋਈ ਮੇਰਾ ਕਸਟਮਰ ਆ ਗਿਆ, ਮੈਂ ਬੰਦ ਕਰਕੇ ਤੇ ਫੋਨ ਰੱਖ ਦਿੱਤਾ। ਮੈਂ ਕਿਹਾ ਬਾਅਦ ਚ ਲਾਉਂਦੀ। ਬਾਅਦ ਚ ਮੈਨੂੰ ਮੈਸੇਜ ਕਰ ਗਿਆ, ਮੰਮੀ ਮੱਥਾ ਟੇਕਦਾ ਮੈਂ ਕੰਮ ਤੇ ਚੱਲਿਆ। ਕੰਮ ਤੇ ਪਹੁੰਚਿਆ ਹੀ ਨਹੀਂ ਰੱਬਾ, ਕੰਮ ਤੇ ਪਹੁੰਚਿਆ ਹੀ ਨਹੀਂ। ਐਮਾਜ਼ੋਨ ਤੇ ਕੰਮ ਕਰਦਾ ਸੀ ਨਾਲ ਹੀ। ਜਿਹੜੀ ਡੈੱਡ ਬੋਡੀ ਮਿਲੀ, ਨਾਲ ਅੱਧੇ ਘੰਟੇ ਦਾ ਰਸਤਾ, ਉੱਥੇ ਉਹਨਾਂ ਨੇ ਮਾਰ ਕੇ ਝੀਲ ਦੇ ਵਿੱਚ ਸੁੱਟਿਆ, ਨਹਿਰ 'ਚ। ਉਹਨੂੰ ਸਮਾਂ 6 ਸਾਲ ਇੱਥੇ ਵਿਨੀਪੈਗ ਰਹਿੰਦਾ, 2 ਸਾਲ ਉੱਧਰ ਪੜ੍ਹਾਈ ਵਿਨਸਨ ਕੀਤੀ। ਵਿਨਸਨ ਪੜ੍ਹਾਈ ਕਰਕੇ ਆ ਕੇ ਪੀਆਰ ਲਾਈ ਇਹਨੇ, ਇੱਧਰ ਵਿਨੀਪੈਗ ਲਾਈ। ਮੇਰੀ ਸੱਸਾਂ ਨੂੰ ਅਸੀਂ ਰਹਿੰਦੀ ਹਾਂ। ਹਸਬੈਂਡ ਮੇਰਾ ਡੈਥ ਹੋ ਗਈ 99 ਦੇ ਵਿੱਚ। ਉੱਥੋਂ ਦੀ ਸਰਕਾਰ ਕੋਲ ਮੈਂ ਮੰਗ ਕਰਨੀ ਆ ਵੀ ਉੱਥੇ ਮੇਰੇ ਪੁੱਤ ਨੂੰ ਉੱਥੇ ਸਹੀ ਸਲਾਮਤ ਉਹਨੂੰ ਇਨਸਾਫ ਮਿਲੇ ਵੀ ਕਿੰਨੇ ਕੀ ਕੀਤਾ, ਕਿੰਨੇ ਨਹੀਂ ਕੀ ਕੀਤਾ। ਮੈਨੂੰ ਉੱਥੇ ਮਕਾਨ, ਮੈਂ ਆਪਣੇ ਪੁੱਤ ਨੂੰ ਵੇਖਿਆ ਕਿੰਨੇ ਕੀ ਕੀਤਾ ਹੈ। ਮੈਨੂੰ ਮੇਰੇ ਨਾਲ ਦੇਖੀ ਮੇਰਾ ਨੂੰਹ ਤੇ ਮੁੰਡਾ ਇੱਥੇ ਰਹਿੰਦੇ ਨਾਲ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਦੀਦੀ ਤੇਰਾ ਮੁੰਡਾ 2 ਦਿਨ ਕੰਮ ਤੇ ਨਹੀਂ ਆਇਆ, 2 ਦਿਨ ਘਰ ਨਹੀਂ ਗਿਆ। ਫਿਰ ਮੁੜ ਕੇ ਜਦੋਂ ਲਾਸ਼ ਉਹਨਾਂ ਨੇ ਲਾਸ਼ ਲਿਆਂਦੀ, ਉਦੋਂ ਵੀ ਮੈਨੂੰ ਫੋਨ ਲਾਇਆ 3:30 ਵਜੇ ਅੱਜ ਵੀ ਲਾਸ਼ ਮਿਲ ਗਈ ਹੈ, ਨਹਿਰ ਵਿੱਚੋਂ ਮਿਲੀ।
ਜਿਹੜੀ ਡੈਡ ਬੋਡੀ ਮਿਲੀ, ਉਹ ਕਿਤੋਂ ਸੱਟਾਂ ਸੁੱਟਾਂ ਦੇ ਨਿਸ਼ਾਨ ਕੋਈ ਅੰਦਰ ਹੈ?
ਏਦਾਂ ਕੁਛ ਨਹੀਂ, ਮੈਨੂੰ ਅਜੇ ਕੁਛ ਦਿਖਾਇਆ ਨਹੀਂ ਹੈਗਾ ਕੁਛ ਏਦਾਂ ਦਾ ਮੈਨੂੰ।
ਸਾਡਾ ਦਿਨ ਸੀ, ਉਹਨਾਂ ਦੀ ਰਾਤ ਹੈ। ਹੁਣ ਉਹਨੂੰ ਹੁਣ ਅੱਠਵਾਂ ਸਾਲ ਲੱਗ ਗਿਆ ਸੀ, 7 ਸਾਲ ਹੋ ਗਏ ਮਿਨਿਸਟਰ ਉੱਥੇ 2 ਸਾਲ ਰਿਹਾ, ਉੱਥੇ ਸਟੱਡੀ ਕੀਤੀ ਉਹਨੇ। ਫਿਰ ਵਿਨੀਪੈਗ ਚੱਲ ਗਿਆ, ਉੱਥੋਂ ਪੀਆਰ ਲੈ ਲਿੱਤੀ ਤੇ ਕਹਿੰਦਾ ਮੈਂ ਇੱਥੇ ਠੀਕ ਹਾਂ, ਹੁਣ ਮੈਨੂੰ ਕੰਮ ਇੱਥੇ ਮਿਲ ਗਿਆ, ਮੈਂ ਇੱਥੇ ਸਹੀ ਹਾਂ। ਐਮਾਜ਼ੋਨ ਤੇ ਕੰਮ ਕਰਦਾ ਸੀ, ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀ, ਮਤਲਬ ਕੋਈ ਇੱਦਾਂ ਦੀ ਕੋਈ ਗੱਲਬਾਤ ਨਹੀਂ, ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ, ਕੋਈ ਕੁਛ ਨਹੀਂ। ਇੱਥੇ ਛੁੱਟੀ ਕੱਟ ਕੇ ਗਿਆ, ਮਹੀਨਾ ਰਹਿ ਕੇ ਗਿਆ, ਬਹੁਤ ਸੋਹਣਾ ਰਿਹਾ। ਕੋਈ ਕਿਸੇ ਨਾਲ ਕੋਈ ਮੱਥੇ ਤੇ ਕਦੀ ਤਿਉੜੀਆਂ ਨਹੀਂ, ਕੋਈ ਇਹੋ ਜਿਹੀ ਗੱਲ, ਕੋਈ ਨਸ਼ਾ ਨਹੀਂ, ਕੋਈ ਪਤਾ ਨਹੀਂ, ਪਤਾ ਨਹੀਂ ਮੇਰੇ ਵੀਰ ਨਾਲ ਕੀ ਵਾਪਰਿਆ। ਅਸੀਂ ਦੀ ਗੌਰਮੈਂਟ ਕੋਲ ਇਨਸਾਫ ਹੀ ਚਾਹੁੰਦੇ ਹਾਂ ਕਿ ਮੇਰੇ ਵੀਰ ਨੂੰ ਇਨਸਾਫ ਮਿਲੇ, ਔਰ ਅਸੀਂ ਕੁਛ ਨਹੀਂ ਚਾਹੁੰਦੇ। ਕੀ ਵਾਪਰਿਆ ਏ, ਮੇਰੇ ਵੀਰ ਨੂੰ ਆਖਰੀ ਵਾਰੀ ਵੇਖ ਕੇ ਆਉਣ, ਬਸ ਇਹੀ ਮੈਂ ਚਾਹੁੰਦੀ ਹਾਂ। ਹੋਰ ਕੋਈ ਮੈਂ ਮੰਗ ਨਹੀਂ ਕਰਦੀ ਉੱਥੇ ਦੀ ਗੌਰਮੈਂਟ ਕੋਲੋਂ। ਮੇਰੀ ਮਾਂ ਨੂੰ ਤੇ ਮੇਰੇ ਭਰਾ ਨੂੰ ਦੇਖ ਕੇ ਆਉਣ।